ਹਾਂਜੀ, ਦੋ june ਦੋ ਹਜ਼ਾਰ ਚੌਵੀ ਦੀਆਂ ਬਾਜ਼ੀਆਂ ਦੇ ਨਤੀਜੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਆਪਣੇ ਨੂੰ ਕਰਿਓ ਸਬਸਕ੍ਰਾਈਬ। ਹਾਂਜੀ, ਪਿੰਡ ਆ ਗਿਆ ਤਖਤ ਮਲਾਣਾ, ਸ਼੍ਰੀ ਮੁਕਤਸਰ ਸਾਹਿਬ। ਇੱਕ ਸੌ ਅੱਸੀ ਉੱਡੇ ਸੀਗੇ ਜੀ, ਬਾਈ ਸੌ ਮੁੱਢ ਨੂੰ। ਸੱਤਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ, ਪੰਜ ਵਜੇ ਬਾਜੀ ਨਿਬੜ ਗਈ ਜੀ। ਪਹਿਲਾ ਨੰਬਰ ਜੀ ਚਾਨਣ ਮਨਸੂਰਵਾਲ ਮੋਟਰਸਾਈਕਲ, ਨਵਣਾ ਸ਼ੇਰ ਸਿੰਘ ਫਰਿੱਜ, ਬੌਬੀ ਸੁੱਖਣ ਵਾਲਾ ਕੂਲਰ, ਬਿੰਦਰ ਕਿੰਗਰੇ ਸਾਂਝੀ, ਜਗਨੰਦਨ ਵੜਿੰਗ ਸਾਂਝੀ, ਸੇਵਕ ਕੋਟ ਸਾਂਝੀ, ਪਰਵਿੰਦਰ ਸਰਿਆਲੀ ਸਾਂਝੀ ਜੀ। ਸੱਤਾਂ ਕਬੂਤਰਾਂ ਦੀ ਸਾਂਝੀ ਹੋ ਗਈ ਸੀਗੀ ਜੀ। ਫਿਰ ਆ ਗਿਆ ਜੀ ਦੋ june ਦੋ ਹਜ਼ਾਰ ਚੌਵੀ, ਪਿੰਡ ਨਨਹੇੜਾ। ਇਕਾਹਠ ਉੱਡੇ ਸੀਗੇ ਜੀ, ਬਾਈ ਸੌ ਮੁੱਢ ਨੂੰ, ਚਾਰ ਪੰਜਾਹ 'ਤੇ ਬਾਜੀ ਨਿਬੜ ਗਈ। ਲਾਲਾ ਸਹੇੜਾ ਫਰਿੱਜ, ਸੰਤ ਮਾਮੂਪੁਰ ਪੱਖਾ, ਬਿੱਲਾ ਖਰੈਲ ਕੱਪ ਜੀ। ਇਹਨਾਂ ਤਿੰਨਾਂ ਕਬੂਤਰਾਂ 'ਚ ਬਾਜੀ ਨਿਬੜ ਗਈ। ਪਿੰਡ ਪੱਧਰੀ ਜੀ, ਸ਼੍ਰੀ ਮੁਕਤਸਰ ਸਾਹਿਬ। ਇੱਕ ਸੌ ਪਝੱਤਰ ਉੱਡੇ ਸੀਗੇ, ਪਝੱਤਰ ਸੌ ਮੁੱਢ ਨੂੰ ਜੀ। ਛੇ ਵਜੇ ਬਾਜੀ ਨਿਬੜ ਗਈ। ਪਹਿਲੇ ਨੰਬਰ ਬਣਾਏ ਜੋਲੀ ਬੋਪਾ ਰਾਏ ਫੋਰਡ ਜੇਤੂ, ਰਾਜਾ ਰਤਨ ਮੋਟਰਸਾਈਕਲ, ਪੀਤਾ ਨੂਰਪੁਰ ਏਸੀ ਜੇਤੂ, ਮੌਂਟੀ ਧੱਤਲ ਫਰਿੱਜ ਜੇਤੂ, ਰਾਜਾ ਅਟਾਰੀ L C D, Jassa Dhaleki washing machine, Rummy Pandori cooler, Tona Nathupur microwave, Sonu Rangian juicer, Dhillon Firozpur ਪੱਖਾ, ਫੌਜੀ ਸੁਰ ਸਿੰਘ ਅਤੇ ਗਿੰਨੀ ਅਟਾਰੀ ਜੀ। ਇਹਨਾਂ ਦੇ ਕੱਪ ਸੀਗੇ ਜੀ, ਬਾਰਾਂ ਨਾਮ ਸੀਗੇ। ਪਿੰਡ ਆ ਗਿਆ ਜੀ ਕੋਟਲਾ ਅਜਨੇਰ। ਅਠੱਤਰ ਉੱਡੇ ਸੀਗੇ, ਸਤਾਰਾਂ ਸੌ ਮੁੱਢ ਨੂੰ ਜੀ। ਪੰਜ ਵੱਜ ਕੇ ਤੀਹ ਮਿੰਟ 'ਤੇ ਬਾਜੀ ਅੱਠਾਂ 'ਚ ਸਾਂਝੀ ਹੋ ਗਈ ਸੀਗੀ ਜੀ। ਜਸਵੀਰ ਲੰਗਰ ਸ਼ਨੀ fridge, Rinku Nasal washing machine, Mandeep Ghalal cooler, Sukha Pathrala ਪੱਖਾ ਅਤੇ ਪੰਜਵਾਂ ਆ ਗਿਆ ਜੀ ਜਾਦੂ ਘਰਾਲਾ ਪੱਖਾ। ਫਿਰ ਆ ਗਿਆ ਜੀ ਪਿੰਡ ਖੱਚੜ, ਜ਼ਿਲ੍ਹਾ ਫਰੀਦਕੋਟ ਜੀ। ਸੌ ਉੱਡੇ ਸੀਗੇ, ਬਾਈ ਸੌ ਮੁੱਢ ਨੂੰ ਜੀ। ਪੰਜ ਵੱਜ ਕੇ ਦਸ ਮਿੰਟ 'ਤੇ ਬਾਜੀ ਨਿਬੜ ਗਈ, ਤਿੰਨਾਂ 'ਚ ਹੋ ਗਈ ਸੀਗੀ ਸਾਂਝੀ। ਗੀਤਾ ਮਾਨ ਭੁੱਚੋ ਫਰਿੱਜ ਛੇ ਵੱਜ ਕੇ ਬਾਰਾਂ ਮਿੰਟ 'ਤੇ ਛਤਰੀ 'ਤੇ ਚੜ੍ਹੀ ਜੀ। ਦਾਰਾਵਾੜਾ ਦਰਾਕਾ ਪੱਖਾ ਅਤੇ ਤੀਜਾ ਆ ਗਿਆ ਹਰਜੀਤ ਮੱਲਣ ਜੀ ਪੱਖਾ। ਤਿੰਨ ਨਾਮ ਸੀਗੇ ਇਹ। ਫਿਰ ਆ ਗਿਆ ਜੀ ਪਿੰਡ ਉੜਤ ਸੈਦੇ ਵਾਲਾ ਮਾਨਸਾ। ਉਣੱਤਰ ਉੱਡੇ ਸੀਗੇ, ਬਾਈ ਸੌ ਮੁੱਢ ਨੂੰ। ਪੰਜ ਪੰਤਾਲੀ 'ਤੇ ਬਾਜੀ ਨਿਬੜ ਗਈ ਅਤੇ ਪੰਜਾਂ 'ਚ ਹੋ ਗਈ ਸਾਂਝੀ। ਮਹਿਤਾਬ ਭੁੱਚੋ, ਕੂਲਰ, ਲਾਡੀ ਵੜਿੰਗ ਕੱਪ, ਸੋਨੀ ਝੰਡੂਕੇ ਚੀਨਾ ਮਾਨਸਾ ਕੱਪ, ਲਾਡੀ ਵੜਿੰਗ ਤੇ ਜੰਤੀ ਭੀਮੜਾ। ਇਹ ਪੰਜਾਂ ਕਬੂਤਰਾਂ ਦੀ ਸਾਂਝੀ ਹੋ ਗਈ ਸੀ ਜੀ। ਫਿਰ ਆ ਗਿਆ ਜੀ ਇੱਕ june ਦੋ ਹਜ਼ਾਰ ਚੌਵੀ, ਪਿੰਡ ਗਣੇਸ਼ਪੁਰਾ, ਹਰਿਆਣਾ, ਨੱਬੇ ਉੱਡੇ ਸੀਗੇ, ਬਾਈ ਸੌ ਮੱਢ ਨੂੰ ਜੀ, ਚਾਰ ਚਾਲੀ ਤੇ ਬਾਜੀ ਨਿਬੜ ਗਈ। ਜਸਵੀਰ ਲੰਗਰ ਸ਼ਨੀ ਫਰਿੱਜ, ਸੁਖਦੇਵ ਭਗੌੜ ਕੂਲਰ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਚੈਨਲ।